ਫਿਰੋਜ਼ਪੁਰ ਪੁਲਿਸ ਨੇ ਬਾਈ ਸਾਲਾ ਜਸਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਜਦੋਂ ਇਹਦੇ ਘਰ ਛਾਪੇਮਾਰੀ ਕੀਤੀ ਗਈ ਤਾਂ ਇਹਦੇ ਘਰੋਂ ਤਿੰਨ ਲੱਖ ਬਤਾਲੀ ਹਜ਼ਾਰ ਅੱਠ ਸੌ ਰੁਪਈਆ ਬਰਾਮਦ ਕੀਤਾ। ਹੁਣ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਇਸ ਜਸਕਰਨ ਸਿੰਘ ਦੇ ਘਰ ਤਿੰਨ ਲੱਖ ਬਤਾਲੀ ਹਜ਼ਾਰ ਅੱਠ ਸੌ ਰੁਪਈਆ ਆਇਆ ਕਿੱਥੋਂ। ਜਸਕਰਨ ਦੇ ਪਿਤਾ ਜੀ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਜਸਕਰਨ ਇੱਕ ਡਿਲੀਵਰੀ ਬॉय ਦਾ ਕੰਮ ਕਰਦਾ ਇੱਕ ਕੁਰੀਅਰ ਕੰਪਨੀ ਦੇ ਵਿੱਚ, ਪਰ ਇਹਦੇ ਘਰ ਤਿੰਨ ਲੱਖ ਬਤਾਲੀ ਹਜ਼ਾਰ ਅੱਠ ਸੌ ਆਇਆ ਕਿੱਥੋਂ? ਦਰਅਸਲ ਜਸਕਰਨ ਸਿੰਘ ਜਿਹੜਾ ਇਹ ਆਪਣੇ ਮੋਬਾਈਲ ਦੇ ਉੱਤੇ ਪਬਜੀ ਗੇਮ ਖੇਡਦਾ ਸੀਗਾ। ਵੈਸੇ ਤਾਂ ਪਬਜੀ ਜਿਹੜੀ ਆ ਇਹ ਇੰਡੀਆ ਦੇ ਵਿੱਚ ਬੈਨ ਹੈ, ਪਰ ਕਿਹੜੇ ਢੰਗ ਦੇ ਨਾਲ ਖੇਡਦਾ ਸੀਗਾ ਇਹ ਵੀ ਇੱਕ ਜਿਹੜਾ ਵਿਚਾਰ ਦਾ ਵਿਸ਼ਾ। ਪਬਜੀ ਖੇਡਦਿਆਂ ਖੇਡਦਿਆਂ ਇਹਦੀ ਕੁਝ ਮੁੰਡਿਆਂ ਦੇ ਨਾਲ ਦੋਸਤੀ ਹੋ ਗਈ ਤੇ ਜਿੱਥੇ ਇਹ ਬਾਅਦ ਚੋਂ ਫਿਰ ਆਪਸ 'ਚ ਚੈਟ ਕਰਨ ਲੱਗੇ, ਗੱਲਬਾਤ ਕਰਨ ਲੱਗੇ ਬਈ ਅਸੀਂ ਅਮੀਰ ਕਿਵੇਂ ਬਣ ਸਕਦੇ ਹਾਂ। ਹੁਣ ਕਿਉਂਕਿ ਇਹ ਮੁੰਡੇ ਮੋਬਾਈਲ ਜਾਂ ਇੰਟਰਨੈਟ ਨੂੰ ਵਧੇਰੇ ਸਮਝਦੇ ਸੀ, ਜਾਣਦੇ ਸੀਗੇ, ਤਾਂ ਇਹਨਾਂ ਚੋਂ ਇੱਕ ਨੇ ਸਲਾਹ ਬਣਾਈ ਵੀ ਕਿਉਂ ਨਾ ਆਪਾਂ ਜਿਹੜਾ ਉਹ ਜਾਲੀ ਕਰੰਸੀ ਛਾਪਣੀ ਸ਼ੁਰੂ ਕਰ ਦਈਏ, ਵੀ ਘਰੇ ਹੀ ਇੱਕ ਪ੍ਰਿੰਟਿੰਗ ਪ੍ਰੈਸ ਲਗਾ ਲੈਂਦੇ ਆ, ਉਹਦੇ ਵਿੱਚ ਨੋਟ ਛਾਪਦੇ ਆ। ਹੌਲੀ ਹੌਲੀ ਇਹਨਾਂ ਨੇ ਗੂਗਲ ਤੋਂ, YouTube ਤੋਂ ਦੇਖ ਕੇ ਜਿਹੜੇ ਪ੍ਰਿੰਟਰ ਸੀਗੇ ਜਿਨ੍ਹਾਂ ਦੀ ਛਪਾਈ ਬਹੁਤ ਵਧੀਆ ਸੀ, ਇਹਨਾਂ ਨੇ ਉਹ ਸਮਾਨ ਸਾਰਾ ਆਰਡਰ ਕਰ ਲਿਆ ਤੇ ਆਪਣਾ ਜਿਹੜਾ ਇਹਦਾ ਘਰ ਆ ਜ਼ੀਰਾ ਦੇ ਵਿੱਚ, ਉੱਥੇ ਇਹਨੇ ਪੂਰਾ ਪ੍ਰਿੰਟਿੰਗ ਪ੍ਰੈਸ ਦਾ ਜਿਹੜਾ ਸਮਾਨ ਲਾ ਲਿਆ। ਇਹਨਾਂ ਨੇ ਸੌ ਦੇ ਨੋਟ, ਦੋ ਸੌ ਤੇ ਪੰਜ ਸੌ ਦੇ ਨੋਟ ਛਾਪੇ ਤੇ ਤਰਤੀਬ ਇਹ ਬਣਾਈ, ਵਿਉਂਤ ਇਹ ਬਣਾਈ ਵੀ ਅਸੀਂ ਇਹ ਜਿਹੜੇ ਨੋਟ ਆ ਇਹ ਪਿੰਡਾਂ ਥਾਵਾਂ ਦੇ ਵਿੱਚ ਛੋਟੀਆਂ ਦੁਕਾਨਾਂ ਤੇ ਚਲਾਉਣੇ ਆ, ਨਾ ਤਾਂ ਅਸੀਂ ਕਿਸੇ ਪੈਟਰੋਲ ਪੰਪ ਤੇ ਜਾਣਾ, ਨਾ ਅਸੀਂ ਕਿਸੇ ਹੋਰ ਸ਼ਾਪਿੰਗ ਕਰਨ ਜਾਣਾ, ਇਹ ਜਿਹੜੇ ਅਸੀਂ ਸੌ, ਦੋ ਸੌ, ਪੰਜ ਸੌ ਆ ਇਹ ਛੋਟੀਆਂ ਦੁਕਾਨਾਂ ਤੇ ਚਲਾਣੇ ਆ। ਹੌਲੀ ਹੌਲੀ ਜਦੋਂ ਇਹ ਨੋਟ ਉਹਨਾਂ ਇਲਾਕਿਆਂ ਦੇ ਵਿੱਚ ਪਤਾ ਲੱਗਣ ਲੱਗਾ ਵੀ ਇਹ ਤਾਂ ਨਕਲੀ ਨੋਟ ਹੈ, ਨਕਲੀ ਨੋਟ ਆ, ਤਾਂ ਫਿਰ ਇਸੇ ਦੌਰਾਨ ਸੀਆਈ ਸਟਾਫ ਜਿਹੜਾ ਉਹਨਾਂ ਤੱਕ ਇਹ ਖਬਰ ਪਹੁੰਚਦੀ ਆ ਵੀ ਫਲਾਣੇ ਇਲਾਕੇ ਦੇ ਵਿੱਚ ਨਕਲੀ ਨੋਟ ਜਿਹੜੇ ਆ ਇਹਨਾਂ ਦੀ ਭਰਮਾਰ ਵੱਧਦੀ ਜਾ ਰਹੀ ਆ। ਇਸੇ ਦੌਰਾਨ ਫਿਰ ਸੀਆਈ ਸਟਾਫ ਫਿਰੋਜ਼ਪੁਰ ਜਿਹੜਾ ਇਹ ਬੜੀ ਮੁਸਤੈਦੀ ਦੇ ਨਾਲ ਜਿਹੜਾ ਉਹ ਆਪਣਾ ਜਾਲ ਵਿਛਾਉਂਦਾ ਤੇ ਆਪਣੀ ਤਫਤੀਸ਼ ਸ਼ੁਰੂ ਕਰਦਾ। ਇਸੇ ਦੌਰਾਨ ਜਦੋਂ ਜਸਕਰਨ ਗ੍ਰਿਫਤਾਰ ਹੁੰਦਾ ਤਾਂ ਫਿਰ ਇਹ ਸਭ ਕੁਝ ਆਪੇ ਹੀ ਦੱਸ ਦਿੰਦਾ। ਹਾਲਾਂਕਿ ਜਸਕਰਨ ਜਿਹੜਾ ਇਹਦੀ ਉਮਰ ਮਹਿਜ਼ ਬਾਈ ਸਾਲ ਹੈ, ਦਸ ਪਲੱਸ ਟੂ ਇਹਨੇ ਪਾਸ ਕੀਤੀ ਹੋਈ ਹੈ ਤੇ ਉਸ ਤੋਂ ਬਾਅਦ ਜਿਹੜਾ ਇੱਕ ਕੋਰੀਅਰ ਕੰਪਨੀ ਦੇ ਵਿੱਚ ਡਿਲੀਵਰੀ ਬॉय ਦੇ ਵਜੋਂ ਜਿਹੜਾ ਨੌਕਰੀ ਕਰਨ ਲੱਗਾ ਤੇ ਇਹਦੀ ਦੋਸਤੀ ਜਿਹੜੀ ਹੈ ਕੁਝ ਅਜਿਹੇ ਸਾਥੀਆਂ ਦੇ ਨਾਲ ਹੋਈ ਕਿ ਜਿਨ੍ਹਾਂ ਨੇ ਇਹਨੂੰ ਸਕੀਮ ਦਿੱਤੀ। ਹਾਲਾਂਕਿ ਇਸ ਕੇਸ ਦੇ ਵਿੱਚ ਹਾਲੇ ਤੱਕ ਜਸਕਰਨ ਨੂੰ ਹੀ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਹੜੇ ਇਹਦੇ ਬਾਕੀ ਸਾਥੀ ਜਿਨ੍ਹਾਂ ਨੇ ਇਹਨੂੰ ਇਹ ਆਈਡੀਆ ਦਿੱਤਾ ਉਹ ਹਾਲੇ ਪੁਲਿਸ ਦੀ ਪਹੁੰਚ ਤੋਂ ਬਾਹਰ ਆ, ਪਰ ਪੁਲਿਸ ਨੇ ਤਿੰਨ ਲੱਖ ਬਤਾਲੀ ਹਜ਼ਾਰ ਅੱਠ ਸੌ ਰੁਪਈਆ ਵੀ ਬਰਾਮਦ ਕਰ ਲਿਆ ਤੇ ਇਹ ਜਸਕਰਨ ਸਿੰਘ ਜਿਹੜਾ ਬੜੀ ਮਿਹਨਤ ਦੇ ਨਾਲ ਆਪਣਾ ਡਿਲੀਵਰੀ ਬॉय ਦਾ ਕੰਮ ਕਰ ਰਿਹਾ ਸੀ, ਐਵੇਂ ਉਹਨਾਂ ਮੁੰਡਿਆਂ ਦੀਆਂ ਗੱਲਾਂ ਦੇ ਵਿੱਚ ਆ ਗਿਆ ਵੀ ਰਾਤੋਂ ਰਾਤ ਅਮੀਰ ਕਿਵੇਂ ਬਣ ਸਕਦੇ ਆ, ਰਾਤੋਂ ਰਾਤ ਜਿਹੜਾ ਵਾ ਅਸੀਂ ਕਰੋੜਪਤੀ ਲੱਖਪਤੀ ਕਿੱਦਾਂ ਹੋ ਸਕਦੇ ਆ, ਗੱਡੀਆਂ ਮੋਟਰਸਾਈਕਲ ਕਿੱਦਾਂ ਆ ਸਕਦੇ ਆ। ਇਸੇ ਚੱਕਰ ਦੇ ਵਿੱਚ ਇਹਨੇ ਜਿਹੜਾ ਗੈਰ ਕਾਨੂੰਨੀ ਰਸਤਾ ਅਖਤਿਆਰ ਕਰ ਲਿਆ ਤੇ ਹੁਣ ਇਹ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਹੈ।
ਅ, ਫਿਰੋਜ਼ਪੁਰ ਪੁਲਿਸ ਕੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਅ, ਸਾਨੂੰ ਅ, ਪਤਾ ਚਲਾ ਸੀਗਾ ਕਿ ਇੱਕ ਬੰਦਾ ਜਿਹੜੇ ਜਾਲੀ ਨੋਟ ਉਹਦੇ ਹੈ, ਉਹਦੀ ਵਰਤੋਂ ਕਰ ਰਿਹਾ ਹੈ, ਤੇ ਉਸ ਲਿੰਕ ਦੇ ਉੱਪਰ ਕਾਫੀ ਸਮੇਂ ਤੋਂ ਵਰਕਆਊਟ ਕਰਦੇ ਕਰਦੇ ਸਾਡੀ ਸੀਆਈਏ ਦੀ ਟੀਮ, ਸਾਡੀ ਪੀਐਸ ਕੁਲਗੜੀ ਦੀ ਟੀਮ ਨੂੰ ਟੀਮ ਨੇ ਅੱਗੇ ਫਾਲੋ ਅਪ ਕੀਤਾ ਤੇ ਇਹਨੂੰ ਇੱਕ ਜਸਕਰਨ ਸਿੰਘ ਨਾਮ ਦਾ ਬੰਦਾ, ਜਿਹੜਾ ਜ਼ੀਰਾ ਦੇ ਵਿੱਚ ਵਿੱਚ ਰਹਿੰਦਾ ਹੈ, ਉਹ ਇਹਨੂੰ ਮਿਲਿਆ। ਉਹਦੇ ਵਿੱਚ ਇਹਨਾਂ ਨੇ ਔਰ ਇਨਪੁਟ 'ਚ ਕੰਮ ਕੀਤਾ ਤੇ ਪਤਾ ਚੱਲਾ ਕਿ ਇਹ ਜਿਹੜਾ ਬੰਦਾ ਹੈਗਾ, ਇਹ ਨਾ ਹੀ ਜਾਲੀ ਨੋਟੋਂ ਦੀ ਵਰਤੋਂ ਕਰਦਾ ਹੈ, ਬਟ ਉਹਦੇ ਨਾਲ ਨਾਲ ਜਾਲੀ ਨੋਟ ਛਾਪਦਾ ਵੀ ਹੈ। ਉੱਥੇ ਰੇਡ ਕਰਕੇ ਇਹ ਸਕਸੈਸਫੁਲ ਹੋਏ ਔਰ ਟੋਟਲ ਇਹਨਾਂ ਨੂੰ ਇੱਕ ਪ੍ਰਿੰਟਰ ਰਿਕਵਰ ਹੋਇਆ ਹੈ ਤੇ ਉਹਦੇ ਨਾਲ ਛਪੇ ਤੇ ਅਣਛਪੇ ਨੋਟ ਸੌ ਰੁਪਏ ਦੇ, ਦੋ ਸੌ ਰੁਪਏ ਦੇ ਤੇ ਪੰਜ ਸੌ ਰੁਪਏ ਦੇ ਵੀ ਬਰਾਮਦ ਹੋਏ ਹੈ।
Subscribe to One India channel and never miss an update.